ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਨਿਰਮਲ ਕੁਮਾਰ। ਅਸੀਂ ਅੱਜ ਤਪਾ ਦੇ ਹਾਈਟੈਕ ਨਾਕੇ ਤੇ ਆ। ਸਾਡੇ ਨਾਲ ਐਸਪੀ ਅਸ਼ੋਕ ਕੁਮਾਰ ਸ਼ਰਮਾ, ਉਹਨਾਂ ਨਾਲ ਗੱਲਬਾਤ ਕਰਦੇ ਆ। ਸਰ, ਸਤਿ ਸ਼੍ਰੀ ਅਕਾਲ, Dainik Savera ਤੇ ਸਵਾਗਤ ਹੈ ਸਰ।
ਬਿਲਕੁਲ ਜੀ, ਸਾਡੇ ਪੰਦਰਾਂ ਅਗਸਤ ਨੂੰ ਲੈ ਕੇ ਸਾਰੇ ਪੂਰੇ ਪੰਜਾਬ ਭਰ ਤੋਂ ਲੈ ਕੇ ਸਾਡਾ ਡਿਸਟ੍ਰਿਕਟ ਬਰਨਾਲੇ ਦੀ ਆਪਾਂ ਗੱਲ ਕਰੀਏ ਤਾਂ ਇੱਥੇ ਪੂਰੀ ਤਰ੍ਹਾਂ ਪੁਖਤਾ ਪ੍ਰਬੰਧ ਤੁਸੀਂ ਦੇਖ ਹੀ ਰਹੇ ਹੋ। ਅੱਜ ਸਵੇਰ ਤੋਂ, ਪਿਛਲੇ ਕਾਫੀ ਸਮੇਂ ਤੋਂ ਸਾਡੇ ਨਾਕੇ ਔਰ ਅਚਨਚੇਤ Checking, ਸਰਪ੍ਰਾਈਜ਼ਿੰਗ Checking ਆਪਾਂ ਕਹਿੰਦੇ ਆ। ਉਸ ਤੋਂ ਇਲਾਵਾ ਸਾਡੇ ਬਹੁਤ ਸਾਰੇ ਪੈਟਰੋਲਿੰਗ ਤੇ ਸਿਵਲ ਪਾਰਚਾਸ ਦੇ ਵਿੱਚ ਵੀ ਸਾਡੇ ਬਹੁਤ ਸਾਰੇ ਜਵਾਨ ਜਗ੍ਹਾ ਜਗ੍ਹਾ ਤੇ ਮੁਸਤੈਦੀ ਨਾਲ ਕੰਮ ਕਰ ਰਹੇ ਨੇ ਤੇ ਸਾਡੇ ਹੋਰ ਜਿਹੜੀਆਂ ਟੀਮਾਂ ਨੇ, ਜਿਵੇਂ ਸੀ I D wing ਹੈ ਸਾਡਾ, ਇੰਟੈਲੀਜੈਂਸ ਵਿੰਗ ਹੋ ਗਿਆ, ਇਹ ਵੀ ਆਪਣੇ ਲੈਵਲ ਤੇ ਸਾਡੀਆਂ ਟੀਮਾਂ ਬਣਾ ਕੇ ਸਾਡੇ ਦਿਨ ਰਾਤ ਚੌਵੀ ਘੰਟੇ ਦਾ ਸਰਕਲ ਬਣਿਆ ਹੋਇਆ, ਜਿਹਦੇ ਵਿੱਚ ਅੱਜ ਦਾ ਨਾਈਟ ਡੈਮੋਨੇਸ਼ਨ, ਜਿੱਥੇ ਮੈਂ ਆਪ ਇੱਥੇ ਹਾਜ਼ਰ ਹਾਂ ਤੁਹਾਡੇ ਸਾਹਮਣੇ, ਸਾਡੇ ਡੀਐਸਪੀ ਤਪਾ ਨੇ, ਐਸਐਚਓ ਸ਼ਰੀਫ ਖਾਨ ਨੇ ਤੇ ਹੋਰ ਸਾਰੇ Barnala ਡਿਸਟ੍ਰਿਕਟ ਦੇ ਵਿੱਚ ਸਾਰੇ ਐਸਐਚਓ, ਸਾਰੇ ਡੀਐਸਪੀ, ਐਸਐਸਪੀ ਸਾਹਿਬ ਖੁਦ ਆਪ ਸਾਰੇ ਇਸ ਦੀ ਅਗਵਾਈ ਕਰ ਰਹੇ ਨੇ। ਔਰ ਇਸ ਤੋਂ ਇਲਾਵਾ ਸਾਡੇ ਸੀ ਜਿਹੜੇ ਸਾਡੇ ਕੈਮਰੇ ਆ, ਉਹ ਤੁਹਾਨੂੰ ਪਤਾ ਹੈ ਕਿ Barnala ਡਿਸਟ੍ਰਿਕਟ ਵਿੱਚ ਸਾਡੇ ਬਹੁਤ ਸਾਰੀ ਜਗ੍ਹਾ 'ਤੇ ਬਹੁਤ ਸਾਰੇ ਕੈਮਰੇ ਵੀ, ਉਹਨਾਂ ਦਾ ਨੈਟਵਰਕ ਬਹੁਤ ਅੱਛਾ ਕੰਮ ਕਰ ਰਿਹਾ। ਸਾਡਾ ਕੰਟਰੋਲ ਰੂਮ ਉੱਤੇ ਆਪਣੀ ਜਿਹਨੂੰ ਕਹਿੰਦੇ ਤੀਜੀ ਅੱਖ ਉਹਨੇ ਰੱਖੀ ਹੋਈ ਹੈ ਤੇ ਔਰ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਅਸੀਂ ਸਾਰੇ ਵਧੀਆ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਕੇ ਰੱਖਾਂਗੇ। ਤੇ ਜੇ ਕੋਈ ਵੀ ਇਸ ਦੇ ਵਿੱਚ ਕੋਈ ਵੀ ਆਪਣਾ ਸ਼ਰਾਰਤੀ ਤੱਤਵ ਕਿਸੇ ਵੀ ਕਿਸਮ ਦੀ ਕੋਈ ਗਲਤੀ ਕਰਦਾ ਤਾਂ ਉਹਨੂੰ ਬਖਸ਼ਿਆ ਨਹੀਂ। ਤੁਹਾਨੂੰ ਮੈਂ ਦੱਸ ਰਿਹਾ ਸਾਡੇ, ਤੁਸੀਂ ਅੱਜ ਸਵੇਰੇ ਵੀ ਦੇਖਿਆ ਹੋਣਾ, ਸਾਡੇ ਜਗ੍ਹਾ ਜਗ੍ਹਾ 'ਤੇ ਪੈਟਰੋਲਿੰਗ ਹੈ, ਸਾਡੇ ਉੱਥੇ ਵੀ ਗਾਰਡ ਲੱਗੀਆਂ ਹੋਈਆਂ ਨੇ ਔਰ ਜਿੱਥੇ ਵੀ ਸਰਕਾਰੀ ਅਦਾਰੇ ਨੇ ਉਹਨਾਂ ਉੱਤੇ ਸਪੈਸ਼ਲ ਤੌਰ 'ਤੇ Checking ਕੀਤੀ ਜਾ ਰਹੀ ਹੈ ਔਰ ਸਾਡੇ ਵੱਲੋਂ ਬਹੁਤ ਅੱਛੇ ਤਰੀਕੇ ਨਾਲ ਦਿਨ ਰਾਤ ਸਾਡੀ ਸਾਰੀ ਪੁਲਿਸ ਲੱਗੀ ਹੋਈ ਹੈ ਇਸ ਕੰਮ 'ਤੇ।
ਸਰ, ਮੈਸੇਜ ਕੀ ਦੇਣਾ ਚਾਹੁੰਦੇ ਪਬਲਿਕ ਨੂੰ ਜੀ?
ਪਬਲਿਕ ਨੂੰ ਸਾਡਾ ਮੈਸੇਜ ਇਹੀ ਹੈ ਕਿ ਜੇ ਇਹ ਪੰਦਰਾਂ ਅਗਸਤ ਦਾ ਸਾਡਾ ਇੱਕ ਪਰਬ ਦੀ ਤਰ੍ਹਾਂ ਅਸੀਂ ਇਸ ਨੂੰ ਮਨਾਉਂਦੇ ਹਾਂ ਤਾਂ ਸਾਰੇ ਵਧੀਆ ਤਰੀਕੇ ਨਾਲ ਸੈਲੀਬ੍ਰੇਸ਼ਨ ਕਰਨ ਵਾਸਤੇ ਔਰ ਆਪਣਾ ਸਹਿਯੋਗ ਦੇਣ। ਜੇ ਕਿਸੇ ਨੂੰ ਵੀ ਕੋਈ ਐਸੀ ਚੀਜ਼ ਜਿਹੜੀ ਕਿ ਉਹਨਾਂ ਨੂੰ ਲੱਗਦੀ ਹੈ ਕਿ ਇਹ ਦੱਸਣਯੋਗ ਹੈ ਤੇ ਉਹਦੇ 'ਚ ਗੁਰੇਜ਼ ਨਾ ਕਰਨ ਔਰ ਮਾੜਾ ਅਨਸਰ ਕਿਤੇ ਵੀ ਕੋਈ ਦਿਸਦਾ ਸਾਨੂੰ ਸੀਕਰੇਟ ਤੌਰ 'ਤੇ ਇਨਫੋਰਮ ਕਰਨ, ਅਸੀਂ ਉਹਨਾਂ ਦਾ ਧੰਨਵਾਦੀ ਹਾਂ। ਬਿਲਕੁਲ ਜੀ, ਤੁਹਾਡੇ ਸਾਹਮਣੇ ਅਸੀਂ ਹਰ ਤਰ੍ਹਾਂ ਦੀ ਸਰਪ੍ਰਾਈਜ਼ਿੰਗ Checking, ਜਿਹੜੀ ਗੱਡੀ ਸਾਨੂੰ ਦਿਸਦੀ ਹੈ ਤੇ ਉਹਨਾਂ ਦੇ ਚਲਾਨ ਵੀ ਕੱਟੇ ਜਾ ਰਹੇ ਹੈ ਔਰ Checking ਵੀ ਕੀਤੀ ਜਾ ਰਹੀ ਹੈ। ਬਿਲਕੁਲ ਹਾਂਜੀ, ਸਾਡਾ ਇਹ ਕੰਮ ਹੈ, ਰੂਟੀਨ ਵਰਕ ਹੈ ਸਾਡਾ। ਜਿਹੜਾ ਸਾਨੂੰ ਕੋਈ ਸ਼ੱਕੀ ਲੱਗਦਾ, ਅਸੀਂ ਫੋਟੋ ਖਿੱਚ ਕੇ ਉਹਦੀ ਪਿਆਜ਼ 'ਤੇ ਜਾ ਕੇ ਹੋਰ ਵੀ ਆਪਣੇ ਤਰੀਕੇ ਨਾਲ Checking ਕਰਾਉਂਦੇ ਹਾਂ ਤੇ ਕੋਈ ਕਈ ਵਾਰੀ ਸਾਨੂੰ ਇਸ ਤਰ੍ਹਾਂ ਦੇ ਵੀ ਕੋਈ ਪੀਓ ਹੁੰਦਾ, ਕੋਈ ਹੋਰ ਵਾਂਟਡ ਸਾਡਾ ਮੁਲਜ਼ਮ ਹੁੰਦਾ, ਸਾਨੂੰ ਮੌਕੇ 'ਤੇ ਵੀ ਕਈ ਵਾਰੀ ਟਰੇਸ ਹੋ ਜਾਂਦਾ।
ਐਸਪੀ ਅਸ਼ੋਕ ਕੁਮਾਰ ਸ਼ਰਮਾ, ਜਿਨ੍ਹਾਂ ਨੇ ਪੂਰੀ ਜਾਣਕਾਰੀ ਦਿੱਤੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਨਿਰਮਲ ਕੁਮਾਰ। ਅਸੀਂ ਅੱਜ ਤਪਾ ਦੇ ਹਾਈਟੈਕ ਨਾਕੇ ਤੇ ਆ। ਸਾਡੇ ਨਾਲ ਐਸਪੀ ਅਸ਼ੋਕ ਕੁਮਾਰ ਸ਼ਰਮਾ, ਉਹਨਾਂ ਨਾਲ ਗੱਲਬਾਤ ਕਰਦੇ ਆ। ਸਰ, ਸਤਿ ਸ਼੍ਰੀ ਅਕਾਲ, Dainik Savera ਤੇ ਸਵਾਗਤ ਹੈ ਸਰ।
ਬਿਲਕੁਲ ਜੀ, ਸਾਡੇ ਪੰਦਰਾਂ ਅਗਸਤ ਨੂੰ ਲੈ ਕੇ ਸਾਰੇ ਪੂਰੇ ਪੰਜਾਬ ਭਰ ਤੋਂ ਲੈ ਕੇ ਸਾਡਾ ਡਿਸਟ੍ਰਿਕਟ ਬਰਨਾਲੇ ਦੀ ਆਪਾਂ ਗੱਲ ਕਰੀਏ ਤਾਂ ਇੱਥੇ ਪੂਰੀ ਤਰ੍ਹਾਂ ਪੁਖਤਾ ਪ੍ਰਬੰਧ ਤੁਸੀਂ ਦੇਖ ਹੀ ਰਹੇ ਹੋ। ਅੱਜ ਸਵੇਰ ਤੋਂ ਪਿਛਲੇ ਕਾਫੀ ਸਮੇਂ ਤੋਂ ਸਾਡੇ ਨਾਕੇ ਔਰ ਅਚਨਚੇਤ Checking, ਸਰਪ੍ਰਾਈਜ਼ਿੰਗ Checking ਆਪਾਂ ਕਹਿੰਦੇ ਆ। ਉਸ ਤੋਂ ਇਲਾਵਾ ਸਾਡੇ ਬਹੁਤ ਸਾਰੇ ਪੈਟਰੋਲਿੰਗ ਤੇ ਸਿਵਲ ਪਾਰਚਾਸ ਦੇ ਵਿੱਚ ਵੀ ਸਾਡੇ ਬਹੁਤ ਸਾਰੇ ਜਵਾਨ ਜਗ੍ਹਾ ਜਗ੍ਹਾ ਤੇ ਮੁਸਤੈਦੀ ਨਾਲ ਕੰਮ ਕਰ ਰਹੇ ਨੇ ਤੇ ਸਾਡੇ ਹੋਰ ਜਿਹੜੀਆਂ ਟੀਮਾਂ ਨੇ, ਜਿਵੇਂ ਸੀ I D wing ਹੈ ਸਾਡਾ, ਇੰਟੈਲੀਜੈਂਸ ਵਿੰਗ ਹੋ ਗਿਆ, ਇਹ ਵੀ ਆਪਣੇ ਲੈਵਲ ਤੇ ਸਾਡੀਆਂ ਟੀਮਾਂ ਬਣਾ ਕੇ ਸਾਡੇ ਦਿਨ ਰਾਤ ਚੌਵੀ ਘੰਟੇ ਦਾ ਸਰਕਲ ਬਣਿਆ ਹੋਇਆ, ਜਿਹਦੇ ਵਿੱਚ ਅੱਜ ਦਾ ਨਾਈਟ ਡੈਮੋਨੇਸ਼ਨ, ਜਿੱਥੇ ਮੈਂ ਆਪ ਇੱਥੇ ਹਾਜ਼ਰ ਹਾਂ ਤੁਹਾਡੇ ਸਾਹਮਣੇ, ਸਾਡੇ ਡੀਐਸਪੀ ਤਪਾ ਨੇ, ਐਸਐਚਓ ਸ਼ਰੀਫ ਖਾਨ ਨੇ ਤੇ ਹੋਰ ਸਾਰੇ Barnala ਡਿਸਟ੍ਰਿਕਟ ਦੇ ਵਿੱਚ ਸਾਰੇ ਐਸਐਚਓ, ਸਾਰੇ ਡੀਐਸਪੀ, ਐਸਐਸਪੀ ਸਾਹਿਬ ਖੁਦ ਆਪ ਸਾਰੇ ਇਸ ਦੀ ਅਗਵਾਈ ਕਰ ਰਹੇ ਨੇ। ਔਰ ਇਸ ਤੋਂ ਇਲਾਵਾ ਸਾਡੇ ਸੀ ਜਿਹੜੇ ਸਾਡੇ ਕੈਮਰੇ ਆ, ਉਹ ਤੁਹਾਨੂੰ ਪਤਾ ਹੈ ਕਿ Barnala ਡਿਸਟ੍ਰਿਕਟ ਵਿੱਚ ਸਾਡੇ ਬਹੁਤ ਸਾਰੀ ਜਗ੍ਹਾ ਤੇ ਬਹੁਤ ਸਾਰੇ ਕੈਮਰੇ ਵੀ, ਉਹਨਾਂ ਦਾ ਨੈਟਵਰਕ ਬਹੁਤ ਅੱਛਾ ਕੰਮ ਕਰ ਰਿਹਾ। ਸਾਡਾ ਕੰਟਰੋਲ ਰੂਮ ਉੱਤੇ ਆਪਣੀ ਜਿਹਨੂੰ ਕਹਿੰਦੇ ਤੀਜੀ ਅੱਖ ਉਹਨੇ ਰੱਖੀ ਹੋਈ ਹੈ ਤੇ ਔਰ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਅਸੀਂ ਸਾਰੇ ਵਧੀਆ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਕੇ ਰੱਖਾਂਗੇ। ਤੇ ਜੇ ਕੋਈ ਵੀ ਇਸ ਦੇ ਵਿੱਚ ਕੋਈ ਵੀ ਆਪਣਾ ਸ਼ਰਾਰਤੀ ਤੱਤਵ ਕਿਸੇ ਵੀ ਕਿਸਮ ਦੀ ਕੋਈ ਗਲਤੀ ਕਰਦਾ ਤਾਂ ਉਹਨੂੰ ਬਖਸ਼ਿਆ ਨਹੀਂ। ਤੁਹਾਨੂੰ ਮੈਂ ਦੱਸ ਰਿਹਾ ਸਾਡੇ, ਤੁਸੀਂ ਅੱਜ ਸਵੇਰੇ ਵੀ ਦੇਖਿਆ ਹੋਣਾ, ਸਾਡੇ ਜਗ੍ਹਾ ਜਗ੍ਹਾ ਤੇ ਪੈਟਰੋਲਿੰਗ ਹੈ, ਸਾਡੇ ਉੱਥੇ ਵੀ ਗਾਰਡ ਲੱਗੀਆਂ ਹੋਈਆਂ ਨੇ ਔਰ ਜਿੱਥੇ ਵੀ ਸਰਕਾਰੀ ਅਦਾਰੇ ਨੇ ਉਹਨਾਂ ਉੱਤੇ ਸਪੈਸ਼ਲ ਤੌਰ ਤੇ Checking ਕੀਤੀ ਜਾ ਰਹੀ ਹੈ ਔਰ ਸਾਡੇ ਵੱਲੋਂ ਬਹੁਤ ਅੱਛੇ ਤਰੀਕੇ ਨਾਲ ਦਿਨ ਰਾਤ ਸਾਡੀ ਸਾਰੀ ਪੁਲਿਸ ਲੱਗੀ ਹੋਈ ਹੈ ਇਸ ਕੰਮ ਤੇ।
ਸਰ, ਮੈਸੇਜ ਕੀ ਦੇਣਾ ਚਾਹੁੰਦੇ ਪਬਲਿਕ ਨੂੰ ਜੀ?
ਪਬਲਿਕ ਨੂੰ ਸਾਡਾ ਮੈਸੇਜ ਇਹੀ ਹੈ ਕਿ ਜੇ ਇਹ ਪੰਦਰਾਂ ਅਗਸਤ ਦਾ ਸਾਡਾ ਇੱਕ ਪਰਬ ਦੀ ਤਰ੍ਹਾਂ ਅਸੀਂ ਇਸ ਨੂੰ ਮਨਾਉਂਦੇ ਹਾਂ ਤਾਂ ਸਾਰੇ ਵਧੀਆ ਤਰੀਕੇ ਨਾਲ ਸੈਲੀਬ੍ਰੇਸ਼ਨ ਕਰਨ ਵਾਸਤੇ ਔਰ ਆਪਣਾ ਸਹਿਯੋਗ ਦੇਣ। ਜੇ ਕਿਸੇ ਨੂੰ ਵੀ ਕੋਈ ਐਸੀ ਚੀਜ਼ ਜਿਹੜੀ ਕਿ ਉਹਨਾਂ ਨੂੰ ਲੱਗਦੀ ਹੈ ਕਿ ਇਹ ਦੱਸਣਯੋਗ ਹੈ ਤੇ ਉਹਦੇ 'ਚ ਗੁਰੇਜ਼ ਨਾ ਕਰਨ ਔਰ ਮਾੜਾ ਅਨਸਰ ਕਿਤੇ ਵੀ ਕੋਈ ਦਿਸਦਾ ਸਾਨੂੰ ਸੀਕਰੇਟ ਤੌਰ 'ਤੇ ਇਨਫੋਰਮ ਕਰਨ, ਅਸੀਂ ਉਹਨਾਂ ਦਾ ਧੰਨਵਾਦੀ ਹਾਂ। ਬਿਲਕੁਲ ਜੀ, ਤੁਹਾਡੇ ਸਾਹਮਣੇ ਅਸੀਂ ਹਰ ਤਰ੍ਹਾਂ ਦੀ ਸਰਪ੍ਰਾਈਜ਼ਿੰਗ Checking, ਜਿਹੜੀ ਗੱਡੀ ਸਾਨੂੰ ਦਿਸਦੀ ਹੈ ਤੇ ਉਹਨਾਂ ਦੇ ਚਲਾਨ ਵੀ ਕੱਟੇ ਜਾ ਰਹੇ ਹੈ ਔਰ Checking ਵੀ ਕੀਤੀ ਜਾ ਰਹੀ ਹੈ। ਬਿਲਕੁਲ ਹਾਂਜੀ, ਸਾਡਾ ਇਹ ਕੰਮ ਹੈ, ਰੂਟੀਨ ਵਰਕ ਹੈ ਸਾਡਾ। ਜਿਹੜਾ ਸਾਨੂੰ ਕੋਈ ਸ਼ੱਕੀ ਲੱਗਦਾ ਅਸੀਂ ਫੋਟੋ ਖਿੱਚ ਕੇ ਉਹਦੀ ਪਿਆਜ਼ 'ਤੇ ਜਾ ਕੇ ਹੋਰ ਵੀ ਆਪਣੇ ਤਰੀਕੇ ਨਾਲ Checking ਕਰਾਉਂਦੇ ਹਾਂ ਤੇ ਕੋਈ ਕਈ ਵਾਰੀ ਸਾਨੂੰ ਇਸ ਤਰ੍ਹਾਂ ਦੇ ਵੀ ਕੋਈ ਪੀਓ ਹੁੰਦਾ, ਕੋਈ ਹੋਰ ਵਾਂਟਡ ਸਾਡਾ ਮੁਲਜ਼ਮ ਹੁੰਦਾ, ਸਾਨੂੰ ਮੌਕੇ 'ਤੇ ਵੀ ਕਈ ਵਾਰੀ ਟਰੇਸ ਹੋ ਜਾਂਦਾ।
ਐਸਪੀ ਅਸ਼ੋਕ ਕੁਮਾਰ ਸ਼ਰਮਾ, ਜਿਨ੍ਹਾਂ ਨੇ ਪੂਰੀ ਜਾਣਕਾਰੀ ਦਿੱਤੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਨਿਰਮਲ ਕੁਮਾਰ। ਅਸੀਂ ਅੱਜ ਤਪਾ ਦੇ ਹਾਈਟੈਕ ਨਾਕੇ ਤੇ ਆ। ਸਾਡੇ ਨਾਲ ਐਸਪੀ ਅਸ਼ੋਕ ਕੁਮਾਰ ਸ਼ਰਮਾ, ਉਹਨਾਂ ਨਾਲ ਗੱਲਬਾਤ ਕਰਦੇ ਆ। ਸਰ, ਸਤਿ ਸ਼੍ਰੀ ਅਕਾਲ, Dainik Savera ਤੇ ਸਵਾਗਤ ਹੈ ਸਰ।
ਬਿਲਕੁਲ ਜੀ, ਸਾਡੇ ਪੰਦਰਾਂ ਅਗਸਤ ਨੂੰ ਲੈ ਕੇ ਸਾਰੇ ਪੂਰੇ ਪੰਜਾਬ ਭਰ ਤੋਂ ਲੈ ਕੇ ਸਾਡਾ ਡਿਸਟ੍ਰਿਕਟ ਬਰਨਾਲੇ ਦੀ ਆਪਾਂ ਗੱਲ ਕਰੀਏ ਤਾਂ ਇੱਥੇ ਪੂਰੀ ਤਰ੍ਹਾਂ ਪੁਖਤਾ ਪ੍ਰਬੰਧ ਤੁਸੀਂ ਦੇਖ ਹੀ ਰਹੇ ਹੋ। ਅੱਜ ਸਵੇਰ ਤੋਂ ਪਿਛਲੇ ਕਾਫੀ ਸਮੇਂ ਤੋਂ ਸਾਡੇ ਨਾਕੇ ਔਰ ਅਚਨਚੇਤ Checking, ਸਰਪ੍ਰਾਈਜ਼ਿੰਗ Checking ਆਪਾਂ ਕਹਿੰਦੇ ਆ। ਉਸ ਤੋਂ ਇਲਾਵਾ ਸਾਡੇ ਬਹੁਤ ਸਾਰੇ ਪੈਟਰੋਲਿੰਗ ਤੇ ਸਿਵਲ ਪਾਰਚਾਸ ਦੇ ਵਿੱਚ ਵੀ ਸਾਡੇ ਬਹੁਤ ਸਾਰੇ ਜਵਾਨ ਜਗ੍ਹਾ ਜਗ੍ਹਾ ਤੇ ਮੁਸਤੈਦੀ ਨਾਲ ਕੰਮ ਕਰ ਰਹੇ ਨੇ ਤੇ ਸਾਡੇ ਹੋਰ ਜਿਹੜੀਆਂ ਟੀਮਾਂ ਨੇ, ਜਿਵੇਂ ਸੀ I D wing ਹੈ ਸਾਡਾ, ਇੰਟੈਲੀਜੈਂਸ ਵਿੰਗ ਹੋ ਗਿਆ, ਇਹ ਵੀ ਆਪਣੇ ਲੈਵਲ ਤੇ ਸਾਡੀਆਂ ਟੀਮਾਂ ਬਣਾ ਕੇ ਸਾਡੇ ਦਿਨ ਰਾਤ ਚੌਵੀ ਘੰਟੇ ਦਾ ਸਰਕਲ ਬਣਿਆ ਹੋਇਆ, ਜਿਹਦੇ ਵਿੱਚ ਅੱਜ ਦਾ ਨਾਈਟ ਡੈਮੋਨੇਸ਼ਨ, ਜਿੱਥੇ ਮੈਂ ਆਪ ਇੱਥੇ ਹਾਜ਼ਰ ਹਾਂ ਤੁਹਾਡੇ ਸਾਹਮਣੇ, ਸਾਡੇ ਡੀਐਸਪੀ ਤਪਾ ਨੇ, ਐਸਐਚਓ ਸ਼ਰੀਫ ਖਾਨ ਨੇ ਤੇ ਹੋਰ ਸਾਰੇ ਬਰਨਾਲਾ ਡਿਸਟ੍ਰਿਕਟ ਦੇ ਵਿੱਚ ਸਾਰੇ ਐਸਐਚਓ, ਸਾਰੇ ਡੀਐਸਪੀ, ਐਸਐਸਪੀ ਸਾਹਿਬ ਖੁਦ ਆਪ ਸਾਰੇ ਇਸ ਦੀ ਅਗਵਾਈ ਕਰ ਰਹੇ ਨੇ। ਔਰ ਇਸ ਤੋਂ ਇਲਾਵਾ ਸਾਡੇ ਸੀ ਜਿਹੜੇ ਸਾਡੇ ਕੈਮਰੇ ਆ, ਉਹ ਤੁਹਾਨੂੰ ਪਤਾ ਹੈ ਕਿ ਬਰਨਾਲਾ ਡਿਸਟ੍ਰਿਕਟ ਵਿੱਚ ਸਾਡੇ ਬਹੁਤ ਸਾਰੀ ਜਗ੍ਹਾ ਤੇ ਬਹੁਤ ਸਾਰੇ ਕੈਮਰੇ ਵੀ, ਉਹਨਾਂ ਦਾ ਨੈਟਵਰਕ ਬਹੁਤ ਅੱਛਾ ਕੰਮ ਕਰ ਰਿਹਾ। ਸਾਡਾ ਕੰਟਰੋਲ ਰੂਮ ਉੱਤੇ ਆਪਣੀ ਜਿਹਨੂੰ ਕਹਿੰਦੇ ਤੀਜੀ ਅੱਖ ਉਹਨੇ ਰੱਖੀ ਹੋਈ ਹੈ ਤੇ ਔਰ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਅਸੀਂ ਸਾਰੇ ਵਧੀਆ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਕੇ ਰੱਖਾਂਗੇ। ਤੇ ਜੇ ਕੋਈ ਵੀ ਇਸ ਦੇ ਵਿੱਚ ਕੋਈ ਵੀ ਆਪਣਾ ਸ਼ਰਾਰਤੀ ਤੱਤਵ ਕਿਸੇ ਵੀ ਕਿਸਮ ਦੀ ਕੋਈ ਗਲਤੀ ਕਰਦਾ ਤਾਂ ਉਹਨੂੰ ਬਖਸ਼ਿਆ ਨਹੀਂ। ਤੁਹਾਨੂੰ ਮੈਂ ਦੱਸ ਰਿਹਾ ਸਾਡੇ, ਤੁਸੀਂ ਅੱਜ ਸਵੇਰੇ ਵੀ ਦੇਖਿਆ ਹੋਣਾ, ਸਾਡੇ ਜਗ੍ਹਾ ਜਗ੍ਹਾ ਤੇ ਪੈਟਰੋਲਿੰਗ ਹੈ, ਸਾਡੇ ਉੱਥੇ ਵੀ ਗਾਰਡ ਲੱਗੀਆਂ ਹੋਈਆਂ ਨੇ ਔਰ ਜਿੱਥੇ ਵੀ ਸਰਕਾਰੀ ਅਦਾਰੇ ਨੇ ਉਹਨਾਂ ਉੱਤੇ ਸਪੈਸ਼ਲ ਤੌਰ ਤੇ Checking ਕੀਤੀ ਜਾ ਰਹੀ ਹੈ ਔਰ ਸਾਡੇ ਵੱਲੋਂ ਬਹੁਤ ਅੱਛੇ ਤਰੀਕੇ ਨਾਲ ਦਿਨ ਰਾਤ ਸਾਡੀ ਸਾਰੀ ਪੁਲਿਸ ਲੱਗੀ ਹੋਈ ਹੈ ਇਸ ਕੰਮ ਤੇ।
ਸਰ, ਮੈਸੇਜ ਕੀ ਦੇਣਾ ਚਾਹੁੰਦੇ ਪਬਲਿਕ ਨੂੰ ਜੀ?
ਪਬਲਿਕ ਨੂੰ ਸਾਡਾ ਮੈਸੇਜ ਇਹੀ ਹੈ ਕਿ ਜੇ ਇਹ ਪੰਦਰਾਂ ਅਗਸਤ ਦਾ ਸਾਡਾ ਇੱਕ ਪਰਬ ਦੀ ਤਰ੍ਹਾਂ ਅਸੀਂ ਇਸ ਨੂੰ ਮਨਾਉਂਦੇ ਹਾਂ ਤਾਂ ਸਾਰੇ ਵਧੀਆ ਤਰੀਕੇ ਨਾਲ ਸੈਲੀਬ੍ਰੇਸ਼ਨ ਕਰਨ ਵਾਸਤੇ ਔਰ ਆਪਣਾ ਸਹਿਯੋਗ ਦੇਣ। ਜੇ ਕਿਸੇ ਨੂੰ ਵੀ ਕੋਈ ਐਸੀ ਚੀਜ਼ ਜਿਹੜੀ ਕਿ ਉਹਨਾਂ ਨੂੰ ਲੱਗਦੀ ਹੈ ਕਿ ਇਹ ਦੱਸਣਯੋਗ ਹੈ ਤੇ ਉਹਦੇ 'ਚ ਗੁਰੇਜ਼ ਨਾ ਕਰਨ ਔਰ ਮਾੜਾ ਅਨਸਰ ਕਿਤੇ ਵੀ ਕੋਈ ਦਿਸਦਾ ਸਾਨੂੰ ਸੀਕਰੇਟ ਤੌਰ 'ਤੇ ਇਨਫੋਰਮ ਕਰਨ, ਅਸੀਂ ਉਹਨਾਂ ਦਾ ਧੰਨਵਾਦੀ ਹਾਂ। ਬਿਲਕੁਲ ਜੀ, ਤੁਹਾਡੇ ਸਾਹਮਣੇ ਅਸੀਂ ਹਰ ਤਰ੍ਹਾਂ ਦੀ ਸਰਪ੍ਰਾਈਜ਼ਿੰਗ Checking, ਜਿਹੜੀ ਗੱਡੀ ਸਾਨੂੰ ਦਿਸਦੀ ਹੈ ਤੇ ਉਹਨਾਂ ਦੇ ਚਲਾਨ ਵੀ ਕੱਟੇ ਜਾ ਰਹੇ ਹੈ ਔਰ Checking ਵੀ ਕੀਤੀ ਜਾ ਰਹੀ ਹੈ। ਬਿਲਕੁਲ ਹਾਂਜੀ, ਸਾਡਾ ਇਹ ਕੰਮ ਹੈ, ਰੂਟੀਨ ਵਰਕ ਹੈ ਸਾਡਾ। ਜਿਹੜਾ ਸਾਨੂੰ ਕੋਈ ਸ਼ੱਕੀ ਲੱਗਦਾ, ਅਸੀਂ ਫੋਟੋ ਖਿੱਚ ਕੇ ਉਹਦੀ ਪਿਆਜ਼ 'ਤੇ ਜਾ ਕੇ ਹੋਰ ਵੀ ਆਪਣੇ ਤਰੀਕੇ ਨਾਲ Checking ਕਰਾਉਂਦੇ ਹਾਂ ਤੇ ਕੋਈ ਕਈ ਵਾਰੀ ਸਾਨੂੰ ਇਸ ਤਰ੍ਹਾਂ ਦੇ ਵੀ ਕੋਈ ਪੀਓ ਹੁੰਦਾ, ਕੋਈ ਹੋਰ ਵਾਂਟਡ ਸਾਡਾ ਮੁਲਜ਼ਮ ਹੁੰਦਾ, ਸਾਨੂੰ ਮੌਕੇ 'ਤੇ ਵੀ ਕਈ ਵਾਰੀ ਟਰੇਸ ਹੋ ਜਾਂਦਾ।
ਐਸਪੀ ਅਸ਼ੋਕ ਕੁਮਾਰ ਸ਼ਰਮਾ, ਜਿਨ੍ਹਾਂ ਨੇ ਪੂਰੀ ਜਾਣਕਾਰੀ ਦਿੱਤੀ। Dainik Savera ਲਈ ਨਿਰਮਲ ਕੁਮਾਰ ਦੀ ਰਿਪੋਰਟ, Barnala.